ਕੀ ਕੁਝ ਉਸ ਮੀਟਿੰਗ 'ਚ ਰਿਹਾ?
ਦੇਖੋ, ਉਸ ਮੀਟਿੰਗ ਨੇ ਕੱਲ੍ਹ ਅਨਾਉਂਸਮੈਂਟ ਕਰਤੀ ਸੀ, ਪ੍ਰਿੰਸੀਪਲ ਫੈਸਲਾ ਲੈ ਲਿਆ ਗਿਆ ਵੀ NOC ਦੀ ਸ਼ਰਤ ਤੋਂ ਲੋਕਾਂ ਨੂੰ, punjab ਦੇ ਲੋਕਾਂ ਨੂੰ ਰਾਹਤ ਦਿੱਤੀ ਜਾਊਗੀ। 30 ਸਾਲ ਲੋਕ ਇਹ ਸੰਤਾਪ ਭੁਗਤਦੇ ਰਹੇ। ਇਲੀਗਲ ਕਲੋਨੀਆਂ 15-16 ਹਜ਼ਾਰ ਤੋਂ ਜ਼ਿਆਦਾ ਕੱਟ ਹੋ ਗਈਆਂ। ਲੋਕਾਂ ਨੇ ਪਲਾਟ ਲੈ ਲਏ, ਹਾਰਡ ਅਰਨਿੰਗ ਦੀ ਕਮਾਈ ਖਰਚ ਦਿੱਤੀ, ਨਾ ਉਹਨਾਂ ਨੂੰ ਸੀਵਰ ਮਿਲਿਆ, ਨਾ ਪਾਣੀ ਮਿਲਿਆ, ਨਾ ਬਿਜਲੀ ਦਾ ਕਨੈਕਸ਼ਨ ਮਿਲਿਆ, ਨਾ ਸਟਰੀਟ ਲਾਈਟ ਮਿਲੀ, ਨਾ ਪਾਰਕ ਮਿਲਿਆ। ਸੋ ਇਹ ਚੀਜ਼ਾਂ ਲੋਕ ਭੁਗਤਦੇ ਰਹੇ, ਉਹਨਾਂ ਨੇ ਪੈਸੇ ਲਗਾ ਦਿੱਤੇ ਮੁੱਖ ਮੰਤਰੀ ਜੀ ਨੇ। ਔਰ ਇਹ ਐਕਚੁਅਲੀ ਕਿਉਂ ਹਾਈ ਕੋਰਟ ਦੇ ਵਿੱਚ ਆਇਆ? ਜਦੋਂ ਹਾਈ ਕੋਰਟ ਕੋਲ ਚੀਜ਼ਾਂ ਲੋਕ ਜਾਂਦੇ ਸੀ ਵੀ ਸਾਨੂੰ ਜੋ ਕਿਹਾ ਗਿਆ ਦਿੱਤਾ ਨਹੀਂ ਗਿਆ, ਇਸ ਕਰਕੇ ਉਹਨਾਂ ਨੇ NOC ਸ਼ਰਤ ਲਗਾਈ ਸੀ ਵੀ ਕੋਈ ਵੀ ਰਜਿਸਟਰੀ ਹੋਣ ਤੋਂ ਪਹਿਲਾਂ ਉਸ ਏਰੀਏ ਨੂੰ, ਕਿਉਂਕਿ ਇਹ ਲੋਕ ਤਾਂ ਪੈਸੇ ਵੱਟ ਕੇ, ਔਰ ਰਾਜਨੀਤਿਕ ਆਦਮੀ ਸੀ ਇਹਨਾਂ ਦੇ ਪਿੱਛੇ, ਵੱਡੀ ਗੱਲ ਸੀ। ਅਗਰ ਰਾਜਨੀਤਿਕ ਆਦਮੀ ਨਾ ਹੁੰਦੇ, ਸਰਕਾਰਾਂ ਉਸ ਵੇਲੇ ਲੋਕਾਂ ਦੇ ਬਾਰੇ ਨਾ ਸੋਚਦੀ। ਇਹਦਾ ਮਤਲਬ ਇਹਨਾਂ ਦਾ ਆਪਣਾ ਕਾਰੋਬਾਰ ਸੀ, ਮੈਂ ਕਹਿ ਸਕਦਾ। ਔਰ ਇਹਨਾਂ ਨੇ ਉਸ ਕਾਰੋਬਾਰ ਨੂੰ ਪ੍ਰਫੁੱਲਤ ਕੀਤਾ, ਉਹਨੂੰ ਵਧਾਇਆ ਵਧਾਇਆ ਉਸ ਕਾਰੋਬਾਰ ਨੂੰ, ਕਿਉਂਕਿ ਆਪਣੇ ਨਿੱਜ ਸਵਾਰਥ ਸੀਗੇ। ਸੋ ਮੈਂ ਇਹ ਕਹਿ ਸਕਦਾ ਜਿਹੜਾ ਇਹ ਵੱਡਾ ਫੈਸਲਾ ਹੈ, ਲੇਕਿਨ ਇਹਦੇ ਲਈ ਸਾਨੂੰ ਅਗਰ ਕੋਈ ਮਸੌਦਾ ਤਿਆਰ ਹੋ ਰਿਹਾ ਔਰ ਸਾਰੇ ਡਿਪਾਰਟਮੈਂਟ ਬਹਿ ਕੇ ਤੇ ਮਸੌਦਾ ਤਿਆਰ ਕਰ ਰਹੇ ਆ, ਔਰ ਆਉਣ ਵਾਲੇ ਅਗਰ ਸਾਨੂੰ ਕੋਈ ਇਹਦੇ ਕਾਨੂੰਨ ਵੀ ਲੈ ਕੇ ਆਉਣਾ ਪਿਆ vidhansabha 'ਚ, ਉਹਨੂੰ ਪਾਸ ਕਰਕੇ, ਤਾਂ ਕਿ ਹਾਈ ਕੋਰਟ ਦੀਆਂ ਜਿਹੜੀਆਂ ਸ਼ਰਤਾਂ ਉਹਦੇ ਅਨੁਰੂਪ ਸਾਰਾ ਮੈਟਰ ਨੂੰ ਸੋਲਵ ਕਰਕੇ ਲੋਕਾਂ ਨੂੰ NOC ਤੋਂ ਰਾਹਤ ਦਿੱਤੀ ਜਾ ਸਕੇ।
ਸਵਾਲ ਉਹੀ ਹੈ, ਹਾਈ ਕੋਰਟ ਦੇ ਵਿੱਚ ਕੇਸਿਸ ਮੌਜੂਦ ਨੇ, ਐਕਟ ਲੱਗੇ ਹੋਏ ਨੇ ਕਈ ਸਾਰੇ, ਸਰਕਾਰ ਫਿਰ ਕਰੇਗੀ ਕਿੱਦਾਂ, ਕਿਸ ਤਰੀਕੇ ਨਾਲ ਪੋਸੀਬਲ ਬਣ ਪਾਏਗਾ?
ਸਰਕਾਰ ਉਹਦੇ ਤੇ ਮਸੌਦਾ ਤਿਆਰ, ਖਰੜਾ ਤਿਆਰ ਕਰਕੇ ਉਹਨੂੰ vidhansabha 'ਚ ਲੈ ਕੇ ਉਹਨੂੰ ਪਾਸ ਕਰਾਏਗੀ, ਉਹਨੂੰ ਕਾਨੂੰਨ ਨੂੰ ਲਿਜਾ ਕੇ, ਔਰ ਹਾਈ ਕੋਰਟ ਦੇ ਜਿਹੜੀਆਂ ਜਿੰਨੀਆਂ ਪਾਪਰ ਐਕਟ ਦੇ ਜਿੰਨੀਆਂ ਸ਼ਰਤਾਂ ਉਹਨਾਂ ਨੂੰ ਪੂਰਾ ਕਰੇਗੀ।
ਇਸ ਤੇ ਠੀਕ ਲੋਕਾਂ ਨੂੰ ਤੁਸੀਂ ਰਾਹਤ ਦੇਣਾ ਚਾਹੁੰਦੇ ਹੋ, ਪਰ ਕਿਤੇ ਨਾ ਕਿਤੇ ਕਾਰਨ ਜਿਹੜੇ ਰਹੇ ਨੇ ਬਿਲਡਰ ਰਹੇ ਨੇ, ਲੈ ਲੈਂਦੇ ਸੀ ਜਗ੍ਹਾ, ਉੱਥੇ ਬਿਲਡ ਕਰਤੀ, ਵੇਚ ਕੇ ਚਲੇ ਗਏ।
ਜੀ।
ਬਾਅਦ 'ਚੋਂ ਨਾ ਪਾਰਕ ਬਣਦੇ ਸੀ, ਨਾ ਲੋਕਾਂ ਦੇ ਪਾਣੀ ਪਹੁੰਚਦਾ ਸੀ। ਉਹਨਾਂ ਖਿਲਾਫ ਵੀ ਕੁਝ ਕਰਨ ਜਾ ਰਹੇ ਹੋ ਤੇ ਨਾਲੇ ਕੀ ਭਵਿੱਖ ਦੇ ਵਿੱਚ ਇਸ ਤਰੀਕੇ ਦੀਆਂ ਕਲੋਨੀਆਂ ਨਾ ਬਣਨ, ਉਸ ਚੀਜ਼ ਦਾ ਖਿਆਲ ਰੱਖਿਆ ਜਾਏ?
ਬਿਲਕੁਲ, ਉਹਨਾਂ ਨੇ ਕੱਲ੍ਹ ਇਹ ਗੱਲ ਕਹੀ ਸੀ ਵੀ ਆਉਣ ਵਾਲੇ ਟਾਈਮ ਨੂੰ ਇਹ ਜਿਹੜੇ ਬਿਲਡਰ ਦਾ, ਇਹਨਾਂ ਦਾ ਸਾਡੇ ਕੋਲ ਸਾਰਾ ਡਾਟਾ ਆ ਜਾਣਾ। ਐਕਚੁਅਲੀ ਬਿਲਡਰਾਂ ਨੇ ਕੀਤਾ ਕਿ ਉਹਨਾਂ ਨੇ ਜਿਹੜੀਆਂ ਰਜਿਸਟਰੀਆਂ ਖੁਦ ਨਹੀਂ ਕੀਤੀਆਂ, ਉਹਨਾਂ ਨੇ ਲੋਕਾਂ ਕੋਲ ਕਰਾਈਆਂ, ਜ਼ਿਮੀਂਦਾਰਾਂ ਕੋਲ ਕਰਾਈਆਂ, ਤੁਹਾਡੇ ਮੇਰੇ ਵਰਗੇ ਕੋਲ ਖੜ੍ਹੇ ਕਰਕੇ ਕਰਾਤੀ। ਤੇ ਹੁਣ ਉਹ ਬੰਦਾ ਜਿਹੜਾ ਇੱਕ ਗਰੀਬ ਆਦਮੀ, ਉਹਨਾਂ ਦਾ ਕੋਈ ਡਰਾਈਵਰ ਸ਼ਰਾਈਵਰ ਕਰ ਰਿਹਾ, ਲੇਕਿਨ ਇਹਨਾਂ ਬਿਲਡਰਾਂ ਨੂੰ ਅਗਰ ਕਿਸੇ ਨੇ ਲੋਕਾਂ ਨੂੰ ਧੋਖਾ ਕੀਤਾ, ਉਹਨੂੰ ਆਉਣ ਵਾਲੇ ਟਾਈਮ ਨੂੰ ਇਨ ਫਿਊਚਰ ਨਾ ਕਰ ਸਕੇ, ਇਹਦਾ ਪ੍ਰਬੰਧ ਕੀਤਾ ਜਾਏਗਾ। ਔਰ ਅਗਰ ਕੋਈ ਵੱਡਾ ਇੱਦਾਂ ਦਾ ਨਜ਼ਰ ਆਉਂਦਾ, ਉਹਦੇ ਖਿਲਾਫ ਕਾਰਵਾਈ ਵੀ ਕੀਤੀ ਜਾਏਗੀ।
ਹੁੰਦਾ ਕਿੱਦਾਂ ਹੈ, ਪਾਵਰ ਆਫ ਅਟਰਨੀ ਲੈ ਲਿੱਤੀ ਜਾਂਦੀ ਹੈ, ਜ਼ਮੀਨ ਕਿਸੇ ਦੀ ਹੁੰਦੀ ਹੈ, ਬਣਾ ਕੇ ਚਲੇ ਜਾਂਦੇ ਨੇ।
ਜੀ।
ਉਹ ਵੀ ਚੀਜ਼ਾਂ ਦਾ ਖਿਆਲ ਕੀ ਰੱਖਿਆ ਜਾ ਰਿਹਾ, ਕਿੱਦਾਂ ਉਹਨੂੰ, ਕਿਉਂਕਿ ਕਲਰਡ ਸਟੈਂਪ ਪੇਪਰ ਦੀ ਵੀ ਗੱਲ ਚੱਲ।
ਉਹ ਹਾਂ, ਜਿਹੜੀ ਕਲਰ ਸਟੈਂਪ ਪੇਪਰ ਦੀ ਗੱਲ ਸੀ, ਉਹਦਾ ਮਕਸਦ ਇਹ ਹੈ ਵੀ ਜਿਹੜਾ ਕਲਰ ਸਟੈਂਪ ਪੇਪਰ ਉਹਨੂੰ ਹੀ ਮਿਲੇਗਾ ਜਿਹੜਾ ਪਹਿਲਾਂ ਗੌਰਮੈਂਟ ਦੀਆਂ ਸਾਰੀਆਂ ਸ਼ਰਤਾਂ ਅਪਰੂਵ, ਜਿਹੜੀ ਸ਼ਰਤਾਂ ਪੂਰੀਆਂ ਕਰੇਗਾ।
ਹਾਂਜੀ, ਫਿਲਹਾਲ ਆਇਡੈਂਟੀਫਾਈ ਕੀਤੇ ਨੇ ਕਿੰਨੇ ਬਿਲਡਰ ਨੇ ਇੱਦਾਂ, ਜਿੰਨੇ ਕਿੰਨੀਆਂ ਕਲੋਨੀਆਂ ਨੇ ਜਿਨ੍ਹਾਂ ਨੂੰ ਇਹ ਕੀਤਾ ਜਾਣਾ?
ਨਹੀਂ, ਇਹਨਾਂ ਦੀ ਆਇਡੈਂਟੀਫਿਕੇਸ਼ਨ ਜਿਹੜੀ ਆ ਆਲਰੇਡੀ ਜਿਹੜੀ ਹੈ, ਤੁਹਾਨੂੰ ਦੱਸਿਆ 16,000 ਛੋਟੀਆਂ ਮੋਟੀਆਂ ਕਲੋਨੀਆਂ ਕੱਟਦੀਆਂ। ਜਿਹਨੂੰ ਸਮਝ ਲਓ 8 ਕਨਾਲ ਜ਼ਮੀਨ ਮਿਲੀ, ਉਹਨੇ ਵੀ ਕੱਟ ਦਿੱਤੀ।
ਇੱਦਾਂ ਦਾ ਉਹਦਾ ਅਨਲਿਮਟਿਡ ਹੈ ਤੇ ਉਹਦੇ ਲਈ ਡਾਟਾ ਤਿਆਰ ਹੋ ਰਿਹਾ, ਲੇਕਿਨ ਅਗਰ ਜਿੱਥੇ ਨਜ਼ਰ ਆਏਗਾ ਉਹਨੂੰ ਉਹਦੇ ਖਿਲਾਫ ਕਾਰਵਾਈ ਵੀ ਕੀਤੀ ਜਾਏਗੀ।
ਕਿਉਂਕਿ NOC ਇਹ ਨਹੀਂ ਕਿ ਸਿਰਫ ਖਤਮ ਕਰ ਦੇਣੀ ਹੈ। NOC ਦਾ ਮਤਲਬ ਹੈ ਕਿ ਉੱਥੇ ਡਿਵੈਲਪਮੈਂਟ ਸਰਕਾਰ ਨੂੰ ਕੰਮ ਵੀ ਕਰਨੇ ਪੈਣੇ, ਖਜ਼ਾਨੇ 'ਤੇ ਵੀ ਬੋਝ ਪਵੇਗਾ। ਉਹ ਵੀ ਤੁਸੀਂ ਆંકੜੇ ਖਾਕਾ ਤਿਆਰ ਕੀਤਾ ਉਸ ਨੂੰ ਲੈ ਕੇ?
ਡੈਫੀਨੇਟਲੀ ਹੈ, ਇਹ ਦੋਨੋਂ ਜਿਹੜੇ ਲੋਕਲ ਬਾਡੀ ਔਰ ਅਰਬਨ ਡਿਵੈਲਪਮੈਂਟ ਨੂੰ ਉਹ ਕੰਮ ਕਰਨਾ ਪੈਣਾ। ਉਹਦੇ ਲਈ ਜੋ ਵੀ ਕਿਤੇ ਡਿਵੈਲਪਮੈਂਟ ਚਾਰਜਸ ਵੀ ਲੋਕਾਂ ਕੋਲ, ਅਗਰ ਦੇਖੋ ਲੋਕ ਕਹਿੰਦੇ ਸਾਡੀ ਰਜਿਸਟਰੀ ਹੋ ਜਵੇ, ਅਸੀਂ ਡਿਵੈਲਪਮੈਂਟ ਚਾਰਜਸ ਵੀ ਦੇ ਦਿਆਂਗੇ। ਸੋ ਅਗਰ ਇੱਦਾਂ ਦਾ ਵੀ ਮੈਟਰ ਵਿੱਚ ਲੈਣਾ ਪਿਆ ਲਿਆਵਾਂਗੇ ਉਸ ਏਰੀਆ ਦੀ ਡਿਵੈਲਪਮੈਂਟ ਲਈ, ਅਗਰ ਕੋਈ ਸ਼ਰਤ ਇੱਦਾਂ ਦੀ ਅਟੈਚ ਕਰਨੀ ਪਈ, ਕਿਉਂਕਿ ਲੋਕ ਕਿਉਂ ਖਰਚੇ ਇੱਦਾਂ ਦੀਆਂ ਕਲੋਨੀਆਂ 'ਚ ਕਿਉਂ ਲੈਂਦੇ ਸੀ? ਲੋਕ ਸਸਤੀ ਜ਼ਮੀਨ ਲੈਣ ਦੀ ਕੋਸ਼ਿਸ਼ ਕਰਦੇ ਆ। ਹਰੇਕ ਆਦਮੀ ਕਹਿੰਦਾ ਮੈਨੂੰ ਪਲਾਟ ਸਸਤਾ ਮਿਲੇ, ਤਾਂ ਕੱਲ੍ਹ ਨੂੰ ਹੁਣ ਡਿਵੈਲਪਮੈਂਟ ਚਾਰਜਸ ਵੀ ਤਾਂ ਉਹ ਪੇ ਕਰਨ ਨੂੰ ਤਿਆਰ ਹੋਏਗਾ, ਉਹਨੂੰ ਦੇਖਾਂਗੇ। ਲੇਕਿਨ ਗਰੀਬ ਆਦਮੀ ਨੂੰ ਸਭ ਤੋਂ ਵੱਡੀ ਗੱਲ ਹੈ, ਜਿਹੜਾ ਮੇਨ ਮਕਸਦ ਆ 5-10 ਮਰਲੇ ਪਲਾਟ ਵਾਲਾ, ਜਿਹਦੇ ਕੋਲ ਤਾਂ ਪੈਸੇ ਲੱਖ, 2 ਲੱਖ, 4 ਲੱਖ, 5 ਲੱਖ, 10 ਲੱਖ ਹੈ, ਉਹਨੂੰ ਉਹ ਕਿਉਂ ਸਫਰ ਕਰੇ? ਸਾਡਾ ਮੇਨ ਫੋਕਸ ਉਹਨਾਂ ਦੇ ਉੱਤੇ ਵੀ ਹੈ। ਔਰ ਅਸੀਂ ਚਾਹੁੰਦੇ ਹਾਂ ਲੋਕਾਂ ਨੂੰ ਇੱਕ ਅੱਛਾ ਅਰਬਨ ਏਰੀਆ ਰਹਿਣ ਦੇ ਲਈ, ਅੱਛਾ ਡਿਵੈਲਪਡ ਏਰੀਆ ਮਿਲੇ, ਔਰ ਅੱਛਾ ਅਗਰ ਉਹਨੇ ਕਾਰੋਬਾਰੀ ਏਰੀਆ ਵੀ ਮਿਲੇ ਤਾਂ ਉਹਨੂੰ ਅੱਛੇ ਢੰਗ ਨਾਲ, ਸੁਚੱਜੇ ਢੰਗ ਨਾਲ, ਪਾਰਕਿੰਗ ਸਾਰੀਆਂ ਚੀਜ਼ਾਂ ਦੇ ਨਾਲ ਪ੍ਰਬੰਧ ਕਰਕੇ ਮਿਲੇ।
ਅੱਛਾ, ਜਦੋਂ ਅਨਾਉਂਸਮੈਂਟ ਮੁੱਖ ਮੰਤਰੀ ਸਾਹਿਬ ਵੱਲੋਂ ਕੀਤੀ ਗਈ, ਲੋਕੀ ਲੈਣ ਵੀ ਚਲੇ ਗਏ ਹੋਣੇ ਆ ਨਗਰ ਨਿਗਮਾਂ ਤੋਂ ਉਧਰੋਂ ਕਿ ਸਾਨੂੰ NOC ਦੀ ਸ਼ਰਤ ਖਤਮ ਹੋ ਗਈ, ਤੁਸੀਂ ਸਾਡੀ ਰਜਿਸਟਰੀ ਕਰੋ। ਇਹ ਕਦੋਂ ਹੁਣ ਹੋ ਜਾਏਗਾ ਕਿ ਥੋੜ੍ਹਾ ਵੇਟ ਕਰਨਾ ਪਏਗਾ ਕਿ ਅੱਜ ਤੋਂ ਹੁਣ ਇਹ ਸ਼ੁਰੂਆਤ ਹੋ ਗਈ ਕਿ ਨੋਟੀਫਿਕੇਸ਼ਨ ਦੀ ਵੇਟ ਕਰਨੀ ਪੈਣੀ?
ਲੋਕ ਤਾਂ 30 ਸਾਲ ਤੋਂ ਵੇਟ ਕਰਦੇ ਪਏ ਸੀ, ਲੇਕਿਨ ਇਨ ਪ੍ਰਿੰਸੀਪਲ ਜਦੋਂ ਸੀਐਮ ਸਾਹਿਬ ਨੇ ਕਹਿ ਤਾ ਲੋਕਾਂ ਨੂੰ 100% ਲੋਕ ਕੱਲ੍ਹ ਉੱਤੇ ਖੁਸ਼ ਹੈ ਵੀ ਚਲੋ ਸਾਨੂੰ 15 ਦਿਨ ਬਾਅਦ ਮਿਲ ਜਾਊ, 20 ਦਿਨ ਬਾਅਦ ਜਾਂ ਆਉਣ ਵਾਲੀ vidhansabha ਸੈਸ਼ਨ 'ਚ ਮਿਲ ਜਾਊ, ਨੋਟੀਫਿਕੇਸ਼ਨ ਹੋ ਜਾਏਗਾ। ਲੋਕ ਤਾਂ ਇਸ ਗੱਲ ਤੋਂ ਹੀ ਬਹੁਤ ਖੁਸ਼ ਹੈ। ਲੋਕਾਂ ਨੂੰ ਪਤਾ ਵੀ ਇਹ ਕੰਮ ਜਿਹੜਾ ਹੈ ਮੁੱਖ ਮੰਤਰੀ ਅਨਾਉਂਸਮੈਂਟ, ਕਿਉਂਕਿ ਮੁੱਖ ਮੰਤਰੀ ਨੇ ਅੱਜ ਤੱਕ ਜਿਹੜੀ ਅਨਾਉਂਸਮੈਂਟ ਕੀਤੀ ਹੈ ਉਹਨੂੰ ਕੰਪਲੀਟ ਕਰਾਇਆ,
ਯਾਨੀ ਕਿ ਬਜਟ ਦੇ ਵਿੱਚ ਇਸ ਨੂੰ ਅਮੈਂਡਮੈਂਟ ਕਰਨ।
ਡੈਫੀਨੇਟਲੀ 100%।
ਤਾਂ ਬਿਲਕੁਲ ਤੁਸੀਂ ਸੁਣਿਆ, ਬ੍ਰਹਮ ਸ਼ੰਕਰ ਜਿੰਪਾ ਸੀ ਜਿਹੜੇ ਜਾਣਕਾਰੀ ਦੇ ਰਹੇ ਸੀ ਕਿ ਬਜਟ ਸੈਸ਼ਨ ਦੇ ਵਿੱਚ ਇਹਨੂੰ ਪੂਰੇ ਤਰੀਕੇ ਨਾਲ, ਕਿਉਂਕਿ ਕਈ ਸਾਰੀ ਲੀਗੈਲਿਟੀ ਵੀ ਨੇ, ਉਹਨਾਂ ਤੋਂ ਵੀ ਦੇਖਣਾ ਹੈਗਾ, ਤੇ ਬਜਟ ਦੇ ਵਿੱਚ ਅਮੈਂਡਮੈਂਟ ਕਰਕੇ ਉਸ ਤੋਂ ਬਾਅਦ ਲੋਕਾਂ ਨੂੰ ਲੋੜ ਨਹੀਂ ਪਵੇਗੀ ਕਿ ਕਿਸੇ ਵੀ ਤਰੀਕੇ ਦੀ NOC ਕੋਈ ਰਜਿਸਟਰੀ ਕਰਾਉਣੀ ਹੈ ਤਾਂ ਉਸ ਦੇ ਵਾਸਤੇ ਲੈਣੀ ਪਵੇ। ਨਵੀਨ ਸੇਠੀ, punjabkesari, Jagbani. Punjabkesari Jagbani TV ਤੇ ਸਾਰਾ ਸਵਾਗਤ ਹੈ, ਮੈਂ ਹਾਂ ਨਵੀਨ ਸੇਠੀ। ਮੁੱਖ ਮੰਤਰੀ ਵੱਲੋਂ ਐਲਾਨ ਕਰ ਦਿੱਤਾ ਗਿਆ ਕਿ NOC ਦੀ ਸ਼ਰਤ ਜਿਹੜੀ ਹੈ ਉਹ ਹੁਣ ਰਜਿਸਟਰੀ ਕਰਾਉਣ ਵੇਲੇ ਨਹੀਂ ਰਹੇਗੀ। ਇਸ ਨੂੰ ਲੈ ਕੇ ਇੱਕ ਹਾਈ ਲੈਵਲ ਦੀ ਮੀਟਿੰਗ ਵੀ punjab ਸਕੱਤਰੇਤ ਦੇ ਵਿੱਚ ਹੋਈ ਹੈ। ਮੀਟਿੰਗ ਦੇ ਵਿੱਚ ਕੀ ਕੁਝ ਫਾਈਨਲ ਹੋਇਆ ਤੇ ਕਿਸ ਦਿਨ ਲੋਕਾਂ ਨੂੰ ਰਾਹਤ ਮਿਲਣ ਜਾ ਰਹੀ ਹੈ ਇਸ NOC ਤੋਂ, ਸਾਡੇ ਨਾਲ ਗੱਲਬਾਤ ਕਰਨ ਵਾਸਤੇ ਰੈਵਨਿਊ ਮਿਨਿਸਟਰ ਮੌਜੂਦ ਹਨ ਬ੍ਰਹਮ ਸ਼ੰਕਰ ਜਿੰਪਾ ਜੀ। ਜਿੰਪਾ ਜੀ, ਕੱਲ੍ਹ ਲੋਕਾਂ ਨੇ ਬੜੀ ਖੁਸ਼ੀ ਮਨਾਈ ਕਿ NOC ਦੀ ਸ਼ਰਤ ਜਿਹੜੀ ਹੈ ਉਹ ਕੈਂਸਲ ਹੋਣ ਜਾ ਰਹੀ ਹੈ। ਅੱਜ ਮੀਟਿੰਗ ਹੋਈ ਹੈ, ਕੀ ਕੁਝ ਉਸ ਮੀਟਿੰਗ 'ਚ ਰਿਹਾ?
ਦੇਖੋ, ਉਸ ਮੀਟਿੰਗ ਨੇ ਕੱਲ੍ਹ ਅਨਾਉਂਸਮੈਂਟ ਕਰਤੀ ਸੀ, ਪ੍ਰਿੰਸੀਪਲ ਫੈਸਲਾ ਲੈ ਲਿਆ ਗਿਆ ਵੀ NOC ਦੀ ਸ਼ਰਤ ਤੋਂ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਰਾਹਤ ਦਿੱਤੀ ਜਾਊਗੀ। 30 ਸਾਲ ਲੋਕ ਸੰਤਾਪ ਭੁਗਤਦੇ ਰਹੇ। ਇਲੀਗਲ ਕਲੋਨੀਆਂ 15-16 ਹਜ਼ਾਰ ਤੋਂ ਜ਼ਿਆਦਾ ਕੱਟ ਹੋ ਗਈਆਂ। ਲੋਕਾਂ ਨੇ ਪਲਾਟ ਲੈ ਲਏ, ਹਾਰਡ ਅਰਨਿੰਗ ਦੀ ਕਮਾਈ ਖਰਚ ਦਿੱਤੀ, ਨਾ ਉਹਨਾਂ ਨੂੰ ਸੀਵਰ ਮਿਲਿਆ, ਨਾ ਪਾਣੀ ਮਿਲਿਆ, ਨਾ ਬਿਜਲੀ ਦਾ ਕਨੈਕਸ਼ਨ ਮਿਲਿਆ, ਨਾ ਸਟਰੀਟ ਲਾਈਟ ਮਿਲੀ, ਨਾ ਪਾਰਕ ਮਿਲਿਆ। ਸੋ ਇਹ ਚੀਜ਼ਾਂ ਲੋਕ ਭੁਗਤਦੇ ਰਹੇ, ਉਹਨਾਂ ਨੇ ਪੈਸੇ ਲਗਾ ਦਿੱਤੇ ਮੁੱਖ ਮੰਤਰੀ ਜੀ ਨੇ। ਔਰ ਇਹ ਐਕਚੁਅਲੀ ਕਿਉਂ ਹਾਈ ਕੋਰਟ ਦੇ ਵਿੱਚ ਆਇਆ? ਜਦੋਂ ਹਾਈ ਕੋਰਟ ਕੋਲ ਚੀਜ਼ਾਂ ਲੋਕ ਜਾਂਦੇ ਸੀ ਵੀ ਸਾਨੂੰ ਜੋ ਕਿਹਾ ਗਿਆ ਦਿੱਤਾ ਨਹੀਂ ਗਿਆ, ਇਸ ਕਰਕੇ ਉਹਨਾਂ ਨੇ NOC ਸ਼ਰਤ ਲਗਾਈ ਸੀ ਵੀ ਕੋਈ ਵੀ ਰਜਿਸਟਰੀ ਹੋਣ ਤੋਂ ਪਹਿਲਾਂ ਉਸ ਏਰੀਏ ਨੂੰ, ਕਿਉਂਕਿ ਇਹ ਲੋਕ ਤਾਂ ਪੈਸੇ ਵੱਟ ਕੇ, ਔਰ ਰਾਜਨੀਤਿਕ ਆਦਮੀ ਸੀ ਇਹਨਾਂ ਦੇ ਪਿੱਛੇ, ਵੱਡੀ ਗੱਲ ਸੀ। ਅਗਰ ਰਾਜਨੀਤਿਕ ਆਦਮੀ ਨਾ ਹੁੰਦੇ, ਸਰਕਾਰਾਂ ਉਸ ਵੇਲੇ ਲੋਕਾਂ ਦੇ ਬਾਰੇ ਨਾ ਸੋਚਦੀ। ਇਹਦਾ ਮਤਲਬ ਇਹਨਾਂ ਦਾ ਆਪਣਾ ਕਾਰੋਬਾਰ ਸੀ, ਮੈਂ ਕਹਿ ਸਕਦਾ। ਔਰ ਇਹਨਾਂ ਨੇ ਉਸ ਕਾਰੋਬਾਰ ਨੂੰ ਪ੍ਰਫੁੱਲਤ ਕੀਤਾ, ਉਹਨੂੰ ਵਧਾਇਆ ਉਸ ਕਾਰੋਬਾਰ ਨੂੰ, ਕਿਉਂਕਿ ਆਪਣੇ ਨਿੱਜ ਸਵਾਰਥ ਸੀਗੇ। ਸੋ ਮੈਂ ਇਹ ਕਹਿ ਸਕਦਾ ਜਿਹੜਾ ਇਹ ਵੱਡਾ ਫੈਸਲਾ ਹੈ, ਲੇਕਿਨ ਇਹਦੇ ਲਈ ਸਾਨੂੰ ਅਗਰ ਕੋਈ ਮਸੌਦਾ ਤਿਆਰ ਹੋ ਰਿਹਾ ਔਰ ਸਾਰੇ ਡਿਪਾਰਟਮੈਂਟ ਬਹਿ ਕੇ ਤੇ ਮਸੌਦਾ ਤਿਆਰ ਕਰ ਰਹੇ ਆ, ਔਰ ਆਉਣ ਵਾਲੇ ਅਗਰ ਸਾਨੂੰ ਕੋਈ ਇਹਦੇ ਕਾਨੂੰਨ ਵੀ ਲੈ ਕੇ ਆਉਣਾ ਪਿਆ vidhansabha 'ਚ, ਉਹਨੂੰ ਪਾਸ ਕਰਕੇ ਤਾਂ ਕਿ ਹਾਈ ਕੋਰਟ ਦੀਆਂ ਜਿਹੜੀਆਂ ਸ਼ਰਤਾਂ ਉਹਦੇ ਅਨੁਰੂਪ ਸਾਰਾ ਮੈਟਰ ਨੂੰ ਸੋਲਵ ਕਰਕੇ ਲੋਕਾਂ ਨੂੰ NOC ਤੋਂ ਰਾਹਤ ਦਿੱਤੀ ਜਾ ਸਕੇ।
ਸਵਾਲ ਉਹੀ ਹੈ, ਹਾਈ ਕੋਰਟ ਦੇ ਵਿੱਚ ਕੇਸਿਸ ਮੌਜੂਦ ਨੇ, ਐਕਟ ਲੱਗੇ ਹੋਏ ਨੇ ਕਈ ਸਾਰੇ, ਸਰਕਾਰ ਫਿਰ ਕਰੇਗੀ ਕਿੱਦਾਂ, ਕਿਸ ਤਰੀਕੇ ਨਾਲ ਪੋਸੀਬਲ ਬਣ
ਸਰਕਾਰ ਉਹਦੇ ਤੇ ਮਸੌਦਾ ਤਿਆਰ, ਖਰੜਾ ਤਿਆਰ ਕਰਕੇ ਉਹਨੂੰ vidhansabha 'ਚ ਲੈ ਕੇ ਉਹਨੂੰ ਪਾਸ ਕਰਾਏਗੀ, ਉਹਨੂੰ ਕਾਨੂੰਨ ਨੂੰ ਲਿਜਾ ਕੇ, ਔਰ ਹਾਈ ਕੋਰਟ ਦੇ ਜਿਹੜੀਆਂ ਜਿੰਨੀਆਂ ਪਾਪਰਾ ਐਕਟ ਦੇ ਜਿੰਨੀਆਂ ਸ਼ਰਤਾਂ ਉਹਨਾਂ ਨੂੰ ਪੂਰਾ ਕਰੇਗੀ।
ਇਸ ਤੇ ਠੀਕ ਲੋਕਾਂ ਨੂੰ ਤੁਸੀਂ ਰਾਹਤ ਦੇਣਾ ਚਾਹੁੰਦੇ ਹੋ, ਪਰ ਕਿਤੇ ਨਾ ਕਿਤੇ ਕਾਰਨ ਜਿਹੜੇ ਰਹੇ ਨੇ ਬਿਲਡਰ ਰਹੇ ਨੇ, ਲੈ ਲੈਂਦੇ ਸੀ ਜਗ੍ਹਾ, ਉੱਥੇ ਬਿਲਡ ਕਰਤੀ, ਵੇਚ ਕੇ ਚਲੇ ਗਏ।
ਜੀ।
ਬਾਅਦ 'ਚੋਂ ਨਾ ਪਾਰਕ ਬਣਦੇ ਸੀ, ਨਾ ਲੋਕਾਂ ਦੇ ਪਾਣੀ ਪਹੁੰਚਦਾ ਸੀ। ਉਹਨਾਂ ਖਿਲਾਫ ਵੀ ਕੁਝ ਕਰਨ ਜਾ ਰਹੇ ਹੋ ਤੇ ਨਾਲੇ ਕੀ ਭਵਿੱਖ ਦੇ ਵਿੱਚ ਇਸ ਤਰੀਕੇ ਦੀਆਂ ਕਲੋਨੀਆਂ ਨਾ ਬਣਨ, ਉਸ ਚੀਜ਼ ਦਾ ਖਿਆਲ ਰੱਖਿਆ ਜਾਏ?
ਬਿਲਕੁਲ, ਉਹਨਾਂ ਨੇ ਕੱਲ੍ਹ ਇਹ ਗੱਲ ਕਹੀ ਸੀ ਵੀ ਆਉਣ ਵਾਲੇ ਟਾਈਮ ਨੂੰ ਇਹ ਜਿਹੜੇ ਬਿਲਡਰ ਦਾ, ਇਹਨਾਂ ਦਾ ਸਾਡੇ ਕੋਲ ਸਾਰਾ ਡਾਟਾ ਆ ਜਾਣਾ। ਐਕਚੁਅਲੀ ਬਿਲਡਰਾਂ ਨੇ ਕੀਤਾ ਕਿ ਉਹਨਾਂ ਨੇ ਜਿਹੜੀਆਂ ਰਜਿਸਟਰੀਆਂ ਖੁਦ ਨਹੀਂ ਕੀਤੀਆਂ, ਉਹਨਾਂ ਨੇ ਲੋਕਾਂ ਕੋਲ ਕਰਾਈਆਂ, ਜ਼ਿਮੀਂਦਾਰਾਂ ਕੋਲ ਕਰਾਈਆਂ, ਤੁਹਾਡੇ ਮੇਰੇ ਵਰਗੇ ਕੋਲ ਖੜ੍ਹੇ ਕਰਕੇ ਕਰਾਤੀ। ਤੇ ਹੁਣ ਉਹ ਬੰਦਾ ਜਿਹੜਾ ਇੱਕ ਗਰੀਬ ਆਦਮੀ ਉਹਨਾਂ ਦਾ ਕੋਈ ਡਰਾਈਵਰ ਸ਼ਰਾਈਵਰ ਕਰ ਰਿਹਾ, ਲੇਕਿਨ ਇਹਨਾਂ ਦੇ ਬਿਲਡਰਾਂ ਨੂੰ ਅਗਰ ਕਿਸੇ ਨੇ ਲੋਕਾਂ ਨੂੰ ਧੋਖਾ ਕੀਤਾ, ਉਹਨੂੰ ਆਉਣ ਵਾਲੇ ਟਾਈਮ ਨੂੰ ਇਨ ਫਿਊਚਰ ਨਾ ਕਰ ਸਕੇ, ਇਹਦਾ ਪ੍ਰਬੰਧ ਕੀਤਾ ਜਾਏਗਾ। ਔਰ ਅਗਰ ਕੋਈ ਵੱਡਾ ਇੱਦਾਂ ਦਾ ਨਜ਼ਰ ਆਉਂਦਾ, ਉਹਦੇ ਖਿਲਾਫ ਕਾਰਵਾਈ ਵੀ ਕੀਤੀ ਜਾਏਗੀ।
ਹੁੰਦਾ ਕਿੱਦਾਂ ਹੈ, ਪਾਵਰ ਆਫ ਅਟਰਨੀ ਲੈ ਲਿੱਤੀ ਜਾਂਦੀ ਹੈ, ਜ਼ਮੀਨ ਕਿਸੇ ਦੀ ਹੁੰਦੀ ਹੈ, ਬਣਾ ਕੇ ਚਲੇ ਜਾਂਦੇ ਨੇ।
ਜੀ।
ਉਹ ਵੀ ਚੀਜ਼ਾਂ ਦਾ ਖਿਆਲ ਕੀ ਰੱਖਿਆ ਜਾ ਰਿਹਾ, ਕਿੱਦਾਂ ਉਹਨੂੰ, ਕਿਉਂਕਿ ਕਲਰਡ ਸਟੈਂਪ ਪੇਪਰ ਦੀ ਵੀ ਗੱਲ।
ਉਹ ਹਾਂ, ਜਿਹੜੀ ਕਲਰ ਸਟੈਂਪ ਪੇਪਰ ਦੀ ਗੱਲ ਸੀ, ਉਹਦਾ ਮਕਸਦ ਇਹ ਹੈ ਵੀ ਜਿਹੜਾ ਕਲਰ ਸਟੈਂਪ ਪੇਪਰ ਉਹਨੂੰ ਹੀ ਮਿਲੇਗਾ ਜਿਹੜਾ ਪਹਿਲਾਂ ਗੌਰਮੈਂਟ ਦੀਆਂ ਸਾਰੀਆਂ ਸ਼ਰਤਾਂ ਅਪਰੂਵ, ਜਿਹੜੀ ਸ਼ਰਤਾਂ ਪੂਰੀਆਂ ਕਰੇਗਾ।
ਹਾਂਜੀ, ਫਿਲਹਾਲ ਆਇਡੈਂਟੀਫਾਈ ਕੀਤੇ ਨੇ ਕਿੰਨੇ ਬਿਲਡਰ ਨੇ ਇੱਦਾਂ, ਜਿੰਨੇ ਕਿੰਨੀਆਂ ਕਲੋਨੀਆਂ ਨੇ ਜਿਨ੍ਹਾਂ ਨੂੰ ਇਹ ਕੀਤਾ ਜਾਣਾ?
ਨਹੀਂ, ਇਹਨਾਂ ਦੀ ਆਇਡੈਂਟੀਫਿਕੇਸ਼ਨ ਜਿਹੜੀ ਆ ਆਲਰੇਡੀ ਜਿਹੜੀ ਹੈ, ਤੁਹਾਨੂੰ ਦੱਸਿਆ 16,000 ਛੋਟੀਆਂ ਮੋਟੀਆਂ ਕਲੋਨੀਆਂ ਕੱਟਦੀਆਂ, ਜਿਹੜੀ ਜਿਹਨੂੰ ਸਮਝ ਲਓ 8 ਕਨਾਲ ਜ਼ਮੀਨ ਮਿਲੀ, ਉਹਨੇ ਵੀ ਕੱਟ ਦਿੱਤੀ।
ਇੱਦਾਂ ਦਾ ਉਹਦਾ ਅਨਲਿਮਟਿਡ ਹੈ ਤੇ ਉਹਦੇ ਲਈ ਡਾਟਾ ਤਿਆਰ ਹੋ ਰਿਹਾ, ਲੇਕਿਨ ਅਗਰ ਜਿੱਥੇ ਨਜ਼ਰ ਆਏਗਾ ਉਹਨੂੰ ਉਹਦੇ ਖਿਲਾਫ ਕਾਰਵਾਈ ਵੀ ਕੀਤੀ ਜਾਏਗੀ।
ਕਿਉਂਕਿ NOC ਇਹ ਨਹੀਂ ਕਿ ਸਿਰਫ ਖਤਮ ਕਰ ਦੇਣੀ ਹੈ। NOC ਦਾ ਮਤਲਬ ਹੈ ਕਿ ਉੱਥੇ ਡਿਵੈਲਪਮੈਂਟ ਸਰਕਾਰ ਨੂੰ ਕੰਮ ਵੀ ਕਰਨੇ ਪੈਣੇ, ਖਜ਼ਾਨੇ 'ਤੇ ਵੀ ਬੋਝ ਪਵੇਗਾ। ਉਹ ਵੀ ਤੁਸੀਂ ਆਂਕੜੇ ਖਾਕਾ ਤਿਆਰ ਕੀਤਾ ਉਸ ਨੂੰ ਲੈ ਕੇ?
ਡੈਫੀਨੇਟਲੀ ਹੈ, ਇਹ ਦੋਨੋਂ ਜਿਹੜੇ ਲੋਕਲ ਬਾਡੀ ਔਰ ਅਰਬਨ ਡਿਵੈਲਪਮੈਂਟ ਨੂੰ ਉਹ ਕੰਮ ਕਰਨਾ ਪੈਣਾ। ਉਹਦੇ ਲਈ ਜੋ ਵੀ ਕਿਤੇ ਡਿਵੈਲਪਮੈਂਟ ਚਾਰਜਸ ਵੀ ਲੋਕਾਂ ਕੋਲ, ਅਗਰ ਦੇਖੋ ਲੋਕ ਕਹਿੰਦੇ ਸਾਡੀ ਰਜਿਸਟਰੀ ਹੋ ਜਵੇ, ਅਸੀਂ ਡਿਵੈਲਪਮੈਂਟ ਚਾਰਜਸ ਵੀ ਦੇ ਦਿਆਂਗੇ। ਸੋ ਅਗਰ ਇੱਦਾਂ ਦਾ ਵੀ ਮੈਟਰ ਵਿੱਚ ਲੈਣਾ ਪਿਆ ਲਿਆਵਾਂਗੇ ਉਸ ਏਰੀਆ ਦੀ ਡਿਵੈਲਪਮੈਂਟ ਲਈ, ਅਗਰ ਕੋਈ ਸ਼ਰਤ ਇੱਦਾਂ ਦੀ ਅਟੈਚ ਕਰਨੀ ਪਈ, ਕਿਉਂਕਿ ਲੋਕ ਕਿਉਂ ਖਰਚੇ ਇੱਦਾਂ ਦੀਆਂ ਕਲੋਨੀਆਂ 'ਚ ਕਿਉਂ ਲੈਂਦੇ ਸੀ? ਲੋਕ ਸਸਤੀ ਜ਼ਮੀਨ ਲੈਣ ਦੀ ਕੋਸ਼ਿਸ਼ ਕਰਦੇ ਆ। ਹਰੇਕ ਆਦਮੀ ਕਹਿੰਦਾ ਮੈਨੂੰ ਪਲਾਟ ਸਸਤਾ ਮਿਲੇ, ਤਾਂ ਕੱਲ੍ਹ ਨੂੰ ਹੁਣ ਡਿਵੈਲਪਮੈਂਟ ਚਾਰਜਸ ਵੀ ਤਾਂ ਉਹ ਪੇ ਕਰਨ ਨੂੰ ਤਿਆਰ ਹੋਏਗਾ, ਉਹਨੂੰ ਦੇਖਾਂਗੇ। ਲੇਕਿਨ ਗਰੀਬ ਆਦਮੀ ਨੂੰ ਸਭ ਤੋਂ ਵੱਡੀ ਗੱਲ ਹੈ, ਜਿਹੜਾ ਮੇਨ ਮਕਸਦ ਆ 5-10 ਮਰਲੇ ਪਲਾਟ ਵਾਲਾ, ਜਿਹਦੇ ਕੋਲ ਤਾਂ ਪੈਸੇ ਲੱਖ, 2 ਲੱਖ, 4 ਲੱਖ, 5 ਲੱਖ, 10 ਲੱਖ ਹੈ, ਉਹਨੂੰ ਉਹ ਕਿਉਂ ਸਫਰ ਕਰੇ? ਸਾਡਾ ਮੇਨ ਫੋਕਸ ਉਹਨਾਂ ਦੇ ਉੱਤੇ ਵੀ ਹੈ। ਔਰ ਅਸੀਂ ਚਾਹੁੰਦੇ ਹਾਂ ਲੋਕਾਂ ਨੂੰ ਇੱਕ ਅੱਛਾ ਅਰਬਨ ਏਰੀਆ ਰਹਿਣ ਦੇ ਲਈ ਅੱਛਾ ਡਿਵੈਲਪਡ ਏਰੀਆ ਮਿਲੇ, ਔਰ ਅੱਛਾ ਅਗਰ ਉਹਨੇ ਕਾਰੋਬਾਰੀ ਏਰੀਆ ਵੀ ਮਿਲੇ ਤਾਂ ਉਹਨੂੰ ਅੱਛੇ ਢੰਗ ਨਾਲ, ਸੁਚੱਜੇ ਢੰਗ ਨਾਲ, ਪਾਰਕਿੰਗ ਸਾਰੀਆਂ ਚੀਜ਼ਾਂ ਦੇ ਨਾਲ ਪ੍ਰਬੰਧ ਕਰਕੇ ਮਿਲੇ।
ਅੱਛਾ, ਜਦੋਂ ਅਨਾਉਂਸਮੈਂਟ ਮੁੱਖ ਮੰਤਰੀ ਸਾਹਿਬ ਵੱਲੋਂ ਕੀਤੀ ਗਈ, ਲੋਕੀ ਲੈਣ ਵੀ ਚਲੇ ਗਏ ਹੋਣੇ ਆ ਨਗਰ ਨਿਗਮਾਂ ਤੋਂ ਉੱਧਰੋਂ ਕਿ ਸਾਨੂੰ NOC ਦੀ ਸ਼ਰਤ ਖਤਮ ਹੋ ਗਈ, ਤੁਸੀਂ ਸਾਡੀ ਰਜਿਸਟਰੀ ਕਰੋ। ਇਹ ਕਦੋਂ ਹੁਣ ਹੋ ਜਾਏਗਾ ਕਿ ਥੋੜ੍ਹਾ ਵੇਟ ਕਰਨਾ ਪਏਗਾ ਕਿ ਅੱਜ ਤੋਂ ਹੁਣ ਇਹ ਸ਼ੁਰੂਆਤ ਹੋ ਗਈ ਕਿ ਨੋਟੀਫਿਕੇਸ਼ਨ ਦੀ ਵੇਟ ਕਰਨੀ ਪੈਣੀ?
ਲੋਕ ਤਾਂ 30 ਸਾਲ ਤੋਂ ਵੇਟ ਕਰਦੇ ਪਏ ਸੀ, ਲੇਕਿਨ ਇਨ ਪ੍ਰਿੰਸੀਪਲੀ ਜਦੋਂ ਸੀਐਮ ਸਾਹਿਬ ਨੇ ਕਹਿ ਤਾ ਲੋਕਾਂ ਨੂੰ 100% ਲੋਕ ਕੱਲ੍ਹ ਉੱਤੇ ਖੁਸ਼ ਹੈ ਵੀ ਚਲੋ ਸਾਨੂੰ 15 ਦਿਨ ਬਾਅਦ ਮਿਲ ਜਾਊ, 20 ਦਿਨ ਬਾਅਦ ਜਾਂ ਆਉਣ ਵਾਲੀ vidhansabha ਸੈਸ਼ਨ 'ਚ ਮਿਲ ਜਾਊ, ਨੋਟੀਫਿਕੇਸ਼ਨ ਹੋ ਜਾਏਗਾ। ਲੋਕ ਤਾਂ ਇਸ ਗੱਲ ਤੋਂ ਹੀ ਬਹੁਤ ਖੁਸ਼ ਹੈ। ਲੋਕਾਂ ਨੂੰ ਪਤਾ ਵੀ ਇਹ ਕੰਮ ਜਿਹੜਾ ਹੈ ਮੁੱਖ ਮੰਤਰੀ ਅਨਾਉਂਸਮੈਂਟ, ਕਿਉਂਕਿ ਮੁੱਖ ਮੰਤਰੀ ਨੇ ਅੱਜ ਤੱਕ ਜਿਹੜੀ ਅਨਾਉਂਸਮੈਂਟ ਕੀਤੀ ਹੈ ਉਹਨੂੰ ਕੰਪਲੀਟ ਕਰਾਇਆ,
ਯਾਨੀ ਕਿ ਬਜਟ ਦੇ ਵਿੱਚ ਇਸ ਨੂੰ ਅਮੈਂਡਮੈਂਟ ਕਰਨੀ ਤਾਂ ਬਿਲਕੁਲ ਤੁਸੀਂ ਸੁਣਿਆ, ਬ੍ਰਹਮ ਸ਼ੰਕਰ ਜਿੰਪਾ ਸੀ ਜਿਹੜੀ ਜਾਣਕਾਰੀ ਦੇ ਰਹੇ ਸੀ ਕਿ ਬਜਟ ਸੈਸ਼ਨ ਦੇ ਵਿੱਚ ਇਹਨੂੰ ਪੂਰੇ ਤਰੀਕੇ ਨਾਲ, ਕਿਉਂਕਿ ਕਈ ਸਾਰੀ ਲੀਗੈਲਿਟੀ ਵੀ ਨੇ, ਉਹਨਾਂ ਤੋਂ ਵੀ ਦੇਖਣਾ ਹੈਗਾ, ਤੇ ਬਜਟ ਦੇ ਵਿੱਚ ਅਮੈਂਡਮੈਂਟ ਕਰਕੇ ਉਸ ਤੋਂ ਬਾਅਦ ਲੋਕਾਂ ਨੂੰ ਲੋੜ ਨਹੀਂ ਪਵੇਗੀ ਕਿ ਕਿਸੇ ਵੀ ਤਰੀਕੇ ਦੀ NOC ਕੋਈ ਰਜਿਸਟਰੀ ਕਰਾਉਣੀ ਹੈ ਤਾਂ ਉਸ ਦੇ ਵਾਸਤੇ ਲੈਣੀ ਪਵੇ।
ਡੈਫੀਨੇਟਲੀ 100%।
ਨਵੀਨ ਸੇਠੀ, punjabkesari, Jagbani. Punjabkesari Jagbani TV ਤੇ ਸਾਰਾ ਸਵਾਗਤ ਹੈ, ਮੈਂ ਹਾਂ ਨਵੀਨ ਸੇਠੀ। ਮੁੱਖ ਮੰਤਰੀ ਵੱਲੋਂ ਐਲਾਨ ਕਰ ਦਿੱਤਾ ਗਿਆ ਕਿ NOC ਦੀ ਸ਼ਰਤ ਜਿਹੜੀ ਹੈ ਉਹ ਹੁਣ ਰਜਿਸਟਰੀ ਕਰਾਉਣ ਵੇਲੇ ਨਹੀਂ ਰਹੇਗੀ। ਇਸ ਨੂੰ ਲੈ ਕੇ ਇੱਕ ਹਾਈ ਲੈਵਲ ਦੀ ਮੀਟਿੰਗ ਵੀ punjab ਸਕੱਤਰੇਤ ਦੇ ਵਿੱਚ ਹੋਈ ਹੈ। ਮੀਟਿੰਗ ਦੇ ਵਿੱਚ ਕੀ ਕੁਝ ਫਾਈਨਲ ਹੋਇਆ?